ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਸਾਡੇ ਚੈਨਲ ਨੂੰ ਬੜਾ ਪਿਆਰ ਦੇ ਰਹੇ ਹੋ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਔਰ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਔਰ bell ਆਈਕਨ ਦਾ ਬਟਨ ਵੀ ਜ਼ਰੂਰ ਪ੍ਰੈਸ ਕਰੋ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨਸ ਆਪ ਜੀ ਨੂੰ ਆਸਾਨੀ ਨਾਲ ਪ੍ਰਾਪਤ ਹੋ ਸਕਣ। ਸੋ ਆਓ ਅੱਜ ਆਪ ਜੀ ਵੱਲੋਂ ਹੁਕਮ ਹੋਇਆ ਸੀ ਖੁਸ਼ੀਆਂ ਦੇ ਸਮਾਗਮ ਤੇ ਪੜ੍ਹਨ ਵਾਲੇ ਸ਼ਬਦ ਵੀ ਕਰਵਾਏ ਜਾਣ, ਜਿਨ੍ਹਾਂ ਵਿੱਚ ਸਭ ਤੋਂ ਸ਼ਬਦ ਜੋ ਆਪ ਜੀ ਨੂੰ ਵਾਰ-ਵਾਰ ਪੜ੍ਹਨ ਵਾਸਤੇ ਆਖਿਆ ਜਾਂਦਾ ਹੈ, ਥਿਰ ਘਰ ਬੈਸੋ ਹਰ ਜਨ ਪਿਆਰੇ Satgur Tumre kaaj saware। ਆਪ ਜੀ ਖੁਸ਼ੀਆਂ ਦੇ ਸਮਾਗਮ ਤੇ ਪੜ੍ਹ ਸਕਦੇ ਹੋ, ਆਨੰਦ ਕਾਰਜ ਦੀ ਰਸਮ ਤੇ ਵੀ ਪੜ੍ਹ ਸਕਦੇ ਹੋ। ਸੋ ਆਓ ਇਹ ਸ਼ਬਦ ਆਪਾਂ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਿਲਕੁਲ ਨਵੀਂ ਕੰਪੋਜੀਸ਼ਨ ਹੈ, ਦਾਸ ਨੇ ਖੁਦ ਕੰਪੋਜ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਚਲੰਤ ਕੈਰਵੇ ਦੇ ਵਿੱਚ ਇਹ ਸ਼ਬਦ ਹੈ। ਔਰ ਜੇਕਰ ਵੀਡੀਓ ਦੇ ਅੰਤ ਤੱਕ ਬਣੇ ਰਹੋਗੇ ਤੇ ਇਕੱਲੇ ਇਕੱਲੇ ਸਟੈਪ ਬਾਰੇ ਆਪ ਜੀ ਨੂੰ ਬੜੇ ਧਿਆਨਪੂਰਵਕ ਸਮਝਾਇਆ ਜਾਂਦਾ ਹੈ ਤਾਂ ਜੋ ਕਿਸੇ ਵੀ ਪ੍ਰਕਾਰ ਦੀ ਕੋਈ ਗਲਤੀ ਦੀ ਗੁੰਜਾਇਸ਼ ਨਾ ਰਵੇ। ਹੌਲੀ ਹੌਲੀ ਹਰੇਕ ਸਟੈਪ ਨੂੰ ਦੱਸਿਆ ਜਾਂਦਾ ਹੈ, ਕਿਵੇਂ ਆਪਾਂ ਸੁਰਾਂ ਤੇ ਰੁਕਣਾ ਹੈ, ਕਿਵੇਂ ਅੰਤਰੇ ਦੇ ਵਿੱਚ ਆਪਾਂ ਗਾਇਨ ਕਰਨਾ ਹੈ। ਸੋ ਆਓ ਆਪਾਂ ਪਹਿਲਾਂ ਗਾਇਨ ਕਰਦੇ ਹਾਂ, ਉਪਰੰਤ ਹੌਲੀ ਹੌਲੀ ਸਿੱਖਣ ਦੀ ਕੋਸ਼ਿਸ਼ ਕਰਾਂਗੇ ਜੀ। ਆਓ ਜੀ। Satgur Tumre kaaj saware kaaj saware, ਥਿਰ ਘਰ ਬੈਸੋ ਹਰ ਜਨ ਪਿਆਰੇ, ਹਰ ਜਨ ਪਿਆਰੇ। Satgur Tumre kaaj saware kaaj saware, ਥਿਰ ਘਰ ਬੈਸੋ ਹਰ ਜਨ ਪਿਆਰੇ, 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 ਹਰ ਜਨ ਪਿਆਰੇ। Satgur Tumre kaaj saware kaaj saware, ਥਿਰ ਘਰ ਬੈਸੋ ਹਰ ਜਨ ਪਿਆਰੇ, ਹਰ ਜਨ ਪਿਆਰੇ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਤਾਰੇ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਕਰ ਤਾਰੇ, ਜਨ ਕੀ ਪੈਜ ਰਖੀ ਕਰ ਤਾਰੇ, ਜਨ ਕੀ ਪੈਜ ਰਖੀ ਕਰ ਤਾਰੇ। Satgur Tumre kaaj saware, kaaj saware। ThIr Ghar baiso Har Jan ਪਿਆਰੇ, ਹਰ ਜਨ ਪਿਆਰੇ। ਬਾਦਸ਼ਾਹ ਸ਼ਾਹ ਸਭ ਵਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ। ਬਾਦਸ਼ਾਹ ਸ਼ਾਹ ਸਭ ਵਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ। Satgur Tumre kaaj saware, kaaj saware। ThIr Ghar baiso Har Jan ਪਿਆਰੇ, ਹਰ ਜਨ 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 ਪਿਆਰੇ। Satgur Tumre kaaj saware, kaaj saware। ThIr Ghar baiso Har Jan ਪਿਆਰੇ, ਹਰ ਜਨ ਪਿਆਰੇ। ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ ਤੀਨੋ ਦਾਨ। ਸਰਨ ਪਰੇ ਪ੍ਰਭ ਅੰਤਰ ਜਾਮੀ, Nanak ਓਟ ਪਕਰੀ ਪ੍ਰਭ ਸੁਆਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ। Satgur Tumre kaaj saware, ਕਾਜ ਸਵਾਰੇ। ਥਿਰ ਘਰ ਬੈਸੋ ਹਰ ਜਨ ਪਿਆਰੇ, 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 ਹਰ ਜਨ ਪਿਆਰੇ। Satgur Tumre kaaj saware, ਕਾਜ ਸਵਾਰੇ। ਥਿਰ ਘਰ ਬੈਸੋ ਹਰ ਜਨ ਪਿਆਰੇ, ਹਰ ਜਨ ਪਿਆਰੇ। ਥਿਰ ਘਰ ਬੈਸੋ ਹਰ ਜਨ ਪਿਆਰੇ, ਹਰ ਜਨ ਪਿਆਰੇ। ਥਿਰ ਘਰ ਬੈਸੋ ਹਰ ਜਨ ਪਿਆਰੇ, ਹਰ ਜਨ ਪਿਆਰੇ। ਸੋ ਆਓ ਜੀ, ਹੁਣ ਵੀਰਾਂ ਵਾਲੇ ਸਕੇਲ ਤੋਂ ਪਹਿਲਾਂ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ, ਹੌਲੀ ਹੌਲੀ ਫਿਰ ਭੈਣਾਂ ਵਾਲੇ ਸਕੇਲ ਤੋਂ ਸਿੱਖਾਂਗੇ ਜੀ। ਦੂਸਰੇ ਕਾਲੇ ਤੋਂ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ। Satgur Tumre, Satgur Tumre, ਤੁਮਰੇ ਇੱਥੇ ਬੋਲਣਾ। Satgur Tumre kaaj saware, ਕਾਜ ਸਵਾਰੇ, ਸਵਾਰੇ ਇੱਥੋਂ ਤੱਕ। ਕਾ ਕਾਜ ਸਵਾਰੇ, ਕਾ ਕਾਜ ਸਵਾਰੇ। ਏ ਏ ਦੁਬਾਰਾ ਦੇਖੋ। Satgur Tumre, Satgur Tumre, ਤੁਮਰੇ ਇੱਥੋਂ ਤੱਕ ਪੂਰਾ। ਕਾਜ ਸਵਾਰੇ, ਕਾਜ ਸਵਾਰੇ। ਏ ਏ ਏ ਥਿਰ ਘਰ ਬੈ, ਥਿਰ ਘਰ ਬੈਸੋ, ਥਿਰ ਘਰ ਬੈਸੋ। ਹਰ ਜਨ ਪਿਆਰੇ, ਹਰ ਜਨ ਪਿਆਰੇ। ਥਿਰ ਘਰ ਬੈਸੋ, ਹਰ ਜਨ ਪਿਆਰੇ, ਹਰ ਜਨ ਪਿਆਰੇ। ਦੁਬਾਰਾ ਦੇਖ ਲਓ। Satgur Tumre kaaj saware, ਕਾਜ ਸਵਾਰੇ।
ਏ ਏ ਥਿਰ ਕਰ ਥਿਰ, ਇੱਥੋਂ ਥਿਰ ਥਿਰ ਕਰ ਬੈ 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 ਆਕਾਰ ਚ ਬੈਸੋ ਹਰ ਜਨ ਪਿਆਰੇ, ਹਰ ਜਨ ਪਿਆਰੇ। ਫਿਰ ਅਸਥਾਈ ਅੱਗੇ ਹੋਰ ਥਿਰ ਕਰ ਬੈਸੋ ਹਰ ਜਨ ਪਿਆਰੇ ਨੂੰ ਹੋਰ ਕਿਹੜੇ ਤਰੀਕੇ ਨਾਲ ਕਹਿਣਾ? ਹਰ ਜਨ ਪਿਆਰੇ, ਹਰ ਜਨ ਪਿਆਰੇ। ਦੇਖੋ, ਹਰ ਜਨ ਪਿਆਰੇ ਪਹਿਲੀ ਵਾਰੀ ਆਖਿਆ, ਹਰ ਜਨ ਪਿਆਰੇ, ਹਰ ਜਨ ਪਿਆਰੇ, ਹਰ ਜਨ ਪਿਆਰ, ਹਰ ਜਨ ਪਿਆਰੇ, ਹਰ ਜਨ ਪਿਆਰੇ, ਚਾਰ ਵਾਰੀ ਕਹਿਣਾ। ਹਰ ਜਨ ਪਿਆਰੇ, ਹਰ ਜਨ ਪਿਆਰੇ, ਪਿਆਰੇ, ਇੱਥੋਂ ਤੱਕ ਪੂਰਾ। ਹਰ ਜਨ ਪਿਆਰੇ, ਹਰ ਜਨ ਪਿਆਰੇ, ਹਰ ਜਨ, ਹਰ ਜਨ ਪਿਆਰੇ, ਹਰ ਜਨ ਪਿਆਰੇ। ਇਸ ਨਾਲ ਬਹੁਤ ਸੁੰਦਰਤਾ ਬਣਦੀ ਹੈ, ਸਟੈਪ ਧਿਆਨ ਨਾਲ ਸਿੱਖ ਲਓ। ਹਰ ਜਨ ਪਿਆਰੇ, ਹਰ ਜਨ ਪਿਆਰੇ, ਪਿਆਰੇ, ਹਰ ਜਨ ਪਿਆਰੇ, ਹਰ ਜਨ, ਹਰ ਜਨ ਪਿਆਰੇ, ਚਾਰ ਵਾਰੀ ਆਖਿਆ ਨਾ। ਥਿਰ Satgur Tumre, ਫਿਰ ਉਹੀ ਸਟੈਪ। ਕਾਜ ਸਵਾਰੇ, ਕਾਜ ਸਵਾਰੇ, ਥਿਰ ਕਰ ਬੈਸੋ ਹਰ ਜਨ ਪਿਆਰੇ, ਹਰ ਜਨ ਪਿਆਰੇ। ਸੋ ਜੀ ਹੁਣ ਅੰਤਰਾ ਸਿੱਖਦੇ ਹਾਂ। ਦੁਸ਼ਟ ਦੂਤ ਪਰ, ਦੁਸ਼ਟ ਦੂਤ ਪਰਮੇਸ਼ਰ ਮਾਰੇ, ਇੱਕੋ ਦਮ ਥੱਲੇ ਉਸੇ ਸੁਰਾਂ ਦੁਸ਼ਟ ਦੂਤ ਪਰ, ਪਰ ਤੱਕ ਇੱਥੋਂ ਬੋਲ ਕੇ, ਪਰਮੇਸ਼ਰ, ਪਰਮੇਸ਼ਰ ਮਾਰੇ। ਜਨ ਕੀ ਪੈਜ, ਜਨ ਕੀ ਪੈਜ ਰੱਖੀ ਕਰ ਤਾਰੇ, ਜਨ ਕੀ ਪੈਜ, ਪੈਜ ਇੱਥੋਂ ਤੱਕ ਰੱਖੀ ਕਰ ਤਾਰੇ। ਫਿਰ ਥੱਲੇ ਕੀ ਕਹਿਣਾ? ਜਨ ਕੀ ਪੈਜ ਰੱਖੀ ਕਰ ਤਾਰੇ, ਜਨ ਕੀ ਪੈਜ ਰੱਖੀ ਕਰ ਤਾਰੇ, Satgur Tumre. ਫਿਰ ਅੱਗੇ ਉਵੇਂ ਅਸਥਾਈ, ਬਾਕੀ ਅੰਤਰੇ ਆਪ ਜੀ ਆਪਣੇ ਆਪ ਕਰ ਸਕਦੇ ਹੋ। ਆਓ ਹੁਣ ਭੈਣਾਂ ਵਾਲੇ ਸਕੇਲ ਤੋਂ, ਯਾਨੀ ਕਿ ਮੰਦਰ ਸਪਤਕ ਦੇ ਪੰਜਵੇਂ ਕਾਲੇ ਤੋਂ ਸਿੱਖਣ ਦੀ ਕੋਸ਼ਿਸ਼ ਕਰੀਏ।
Satgur Tumre, Satgur Tumre kaaj saware। ਦੇਖਣਾ, Satgur Tumre, ਤੁਮਰੇ ਤੋਂ ਤੱਕ ਪੂਰਾ। ਕਾਜ ਸਵਾਰੇ, ਕਾਜ ਸਵਾਰੇ, ਸਵਾਰੇ ਤੋਂ ਤੱਕ ਕਾ ਕਾਜ ਸਵਾਰੇ ਏ ਏ। ਥਿਰ ਘਰ ਬੈਸੋ ਹਰ ਜਨ ਪਿਆਰੇ, ਹਰ ਜਨ ਪਿਆਰੇ। ਥਿਰ ਘਰ ਬੈਸੋ ਹਰ ਜਨ ਪਿਆਰੇ, ਹਰ ਜਨ ਪਿਆਰੇ, ਹਰ ਜਨ ਪਿਆਰੇ, ਹਰ ਜਨ ਪਿਆਰੇ। ਪਹਿਲੀ ਵਾਰੀ ਹਰ ਜਨ ਪਿਆਰੇ, ਦੂਜੀ ਵਾਰੀ ਇੱਥੋਂ ਤੱਕ ਪੂਰਾ ਹਰ ਜਨ ਪਿਆਰੇ, ਪਹਿਲੀ ਵਾਰੀ ਹਰ ਜਨ ਪਿਆਰੇ, ਦੂਜੀ ਵਾਰੀ ਪੂਰਾ ਹਰ ਜਨ ਪਿਆਰੇ, ਹਰ ਜਨ ਪਿਆਰੇ, ਤੀਜੀ ਵਾਰੀ ਬੋਲਿਆ ਹਰ ਜਨ ਪਿਆਰੇ, ਹਰ ਜਨ ਪਿਆਰੇ। ਚਾਰ ਵਾਰੀ ਦੁਬਾਰਾ ਦੇਖ ਲਓ। ਹਰ ਜਨ ਪਿਆਰੇ, ਹਰ ਜਨ ਪਿਆਰੇ, ਹਰ ਜਨ ਪਿਆਰੇ, ਤਿੰਨ ਵਾਰੀ ਹੋ ਗਈ। ਹਰ ਜਨ, ਹਰ ਜਨ ਪਿਆਰੇ, ਚਾਰ ਵਾਰੀ ਪੂਰੀ ਹੋ ਗਈ। ਫਿਰ ਹੋ ਗਈ Satgur Tumre। ਇਹ ਜਿਹੜਾ ਹਰ ਜਨ ਪਿਆਰੇ ਵਾਰ-ਵਾਰ ਬੋਲਿਆ, ਅੰਤਰੇ ਵਿੱਚ ਵੀ, ਅੰਤਰੇ ਤੋਂ ਬਾਅਦ ਆਪਾਂ ਫਿਰ ਅਸਥਾਈ ਨਾਲ ਗਾ ਸਕਦੇ ਹਾਂ। ਬਹੁਤ ਪਿਆਰਾ ਅੰਗ ਹੈ। ਸੋ ਆਓ ਹੁਣ ਅੰਤਰੇ ਤੇ ਚੱਲਦੇ ਹਾਂ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਇਹ ਸੌਖਾ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਜਨ ਕੀ ਪੈਜ, ਜਨ ਕੀ ਪੈਜ ਰਖੀ ਕਰਤਾਰੇ, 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 Satgur Tumre। ਆਪ ਜੀ ਅਗਲੇ ਅੰਤਰੇ ਆਪਣੇ ਆਪ ਕਰ ਸਕਦੇ ਹੋ। ਕੋਸ਼ਿਸ਼ ਕੀਤੀ ਜਾਂਦੀ ਹੈ ਛੋਟੀ ਤੋਂ ਛੋਟੀ ਵੀਡੀਓ ਬਣਾਈ ਜਾ ਸਕੇ, ਕੱਲੇ ਕੱਲੇ ਸਟੈਪ ਤੇ ਰੋਕ ਰੋਕ ਕੇ ਦੱਸਿਆ ਜਾਵੇ ਕਿ ਕਿੱਦਾਂ ਕਿੱਦਾਂ ਕਿਹੜਾ ਕਿਹੜਾ ਸੁਰ ਆਪ ਜੀ ਨੂੰ ਯੂਜ਼ ਕਰਨਾ ਹੈ। ਸੋ ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।